ਸੀਨੀਅਰ ਅਕਾਲੀ ਆਗੂ ਹਰਦੀਪ ਸਿੰਘ Dimpy Dhillon ਵੱਲੋਂ ਸ਼੍ਰੋਮਣੀ ਅਕਾਲੀ ਦਲ ਛੱਡਣ ਉਪਰੰਤ ਅੱਜ ਸੈਂਕੜਿਆਂ ਦੀ ਗਿਣਤੀ ਵਿੱਚ ਗਿੱਦੜਬਾਹਾ ਹਲਕਾ ਦੇ ਲੋਕ, ਆਗੂ, ਵਰਕਰ ਸੁਖਬੀਰ ਸਿੰਘ ਬਾਦਲ ਨੂੰ ਮਿਲੇ। ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਵਿਧਾਨ ਸਭਾ ਹਲਕਾ ਗਿੱਦੜਬਾਹਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜਾ ਹੈ। ਪੁੱਜੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਹਮਾਇਤੀਆਂ ਨੂੰ ਸੁਖਬੀਰ ਸਿੰਘ ਬਾਦਲ ਨੇ ਵੀ ਸੰਬੋਧਨ ਕੀਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਭ ਤੋਂ ਪਹਿਲਾਂ ਪਾਰਟੀ ਹੈ, ਪਾਰਟੀ ਤੋਂ ਉੱਪਰ ਕੁਝ ਵੀ ਨਹੀਂ ਹੈ। ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ Dimpy Dhillon ਨੂੰ ਆਪਣੇ ਇਸ ਫੈਸਲੇ ਤੇ ਮੁੜ ਵਿਚਾਰ ਕਰਨੀ ਚਾਹੀਦੀ ਹੈ ਅਤੇ ਸ਼੍ਰੋਮਣੀ ਅਕਾਲੀ ਦਲ 10 ਦਿਨਾਂ ਤੱਕ ਉਹਨਾਂ ਦੀ ਉਡੀਕ ਕਰੇਗਾ ਤੇ ਗਿੱਦੜਬਾਹਾ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਉਸੇ ਦੀ ਅੱਜ ਵੀ ਹੈ। ਉਹਨਾਂ ਸਪਸ਼ਟ ਕਿਹਾ ਕਿ ਜੇਕਰ ਰਣਜੀਤ ਸਿੰਘ ਝੂੰਦਾਂ ਨੂੰ ਸੰਗਰੂਰ ਤੋਂ ਟਿਕਟ ਦੇਣੀ ਸੀ ਤਾਂ ਉਸ ਨੂੰ ਪਹਿਲਾਂ ਵੀ ਕਹਿ ਦਿੱਤਾ ਸੀ। ਇਸ ਦੇ ਉਲਟ ਸੁਖਦੇਵ ਸਿੰਘ ਢੀਂਡਸਾ ਨੂੰ ਸਪਸ਼ਟ ਕੀਤਾ ਸੀ ਕਿ ਇਸ ਵਾਰੀ ਟਿਕਟ ਤੁਹਾਨੂੰ ਨਹੀਂ, ਇਸ ਵਾਰੀ ਸਰਦਾਰ ਝੂੰਦਾਂ ਨੂੰ ਟਿਕਟ ਦੀ ਹੀ ਹਾਂ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸੇ ਤਰ੍ਹਾਂ ਹੀ ਹਰਦੀਪ ਸਿੰਘ ਢਿੱਲੋਂ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਗਿੱਦੜਬਾਹਾ ਹਲਕੇ ਤੋਂ ਉਮੀਦਵਾਰ ਹਨ। ਉਹਨਾਂ ਨੂੰ ਇਸ ਬਾਰੇ ਮੁੜ ਵਿਚਾਰ ਕਰਨੀ ਚਾਹੀਦੀ ਹੈ।
ਜਿਹੋ ਜਿਹਾ ਚੱਲ ਰਿਹਾ ਹੈਗਾ ਸਿਸਟਮ ਗਿੱਦੜਬਾਹਾ ਹਲਕੇ ਨੂੰ ਨਾ ਜਿਮਨੀ ਚੋਣ ਸੀ, ਕੀ ਗੱਲਬਾਤ ਹੋਈ ਹੈਗੀ ਹੈ? ਕੀ ਲੱਗਦਾ ਜਿਹੜੇ ਗੱਲ ਕਹਿ ਰਹੇ ਨੇ ਮਨਪ੍ਰੀਤ ਬਾਦਲ ਆ ਰਹੇ ਨੇ ਜਾਂ ਕੁਝ ਇਸ ਤਰ੍ਹਾਂ ਦਾ?
ਹਾਂ, ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਪ੍ਰਧਾਨ ਜੀ ਨੇ ਸਾਰੇ ਹਲਕੇ ਦੇ ਵਿੱਚੋਂ ਜਿਹੜੇ ਮੇਨ ਮੇਨ ਆਗੂ ਸੀ ਸਾਰਿਆਂ ਨੂੰ ਬੁਲਾਇਆ, ਪਾਰਟੀ ਦੇ ਵੀ ਮੇਨ ਆਗੂ ਹਾਜ਼ਰ ਸੀ। ਉਹਨਾਂ ਨੇ ਇਹ ਗੱਲ ਕਿਹਾ ਕਿ ਮਨਪ੍ਰੀਤ ਵਾਲਾ ਕੋਈ ਇਸ਼ੂ ਹੀ ਨਹੀਂ ਹੈਗਾ, ਵੀ ਇੱਦਾਂ ਹੀ ਰਿਊਮਰ ਬਣਾਏ ਜਾ ਰਹੇ ਹੈਗੇ ਆ। ਤਾਂ ਪ੍ਰਧਾਨ ਜੀ ਨੇ ਤਾਂ ਹੁਣ ਵੀ Dimpy ਨੂੰ ਅਪੀਲ ਕੀਤੀ ਹੈ ਵੀ ਹਾਲੇ ਵੀ ਅਸੀਂ ਵੇਟ ਕਰਾਂਗੇ, ਵੀ ਇਹ ਸੀਟ ਕਦੇ ਵੀ ਉਹਨਾਂ ਨੂੰ ਨਹੀਂ ਇਹ ਗੱਲ ਕਹੀ ਗਈ ਸੀ ਵੀ ਟਿਕਟ ਤੁਹਾਡੀ ਨਹੀਂ, ਵੀ ਹਾਲੇ ਵੀ ਇਹ ਟਿਕਟ ਤੁਹਾਡੀ ਹੈ, ਤਾਂ ਅਸੀਂ ਤੁਹਾਨੂੰ ਹਫ਼ਤੇ ਦਾ ਵੀ ਟਾਈਮ ਦਿੰਦੇ ਹਾਂ, ਤੁਸੀਂ ਆਪਦਾ ਮਨ ਬਣਾ ਲਓ। ਸ਼੍ਰੋਮਣੀ ਅਕਾਲੀ ਦਲ ਵੱਲੋਂ ਪਹਿਲਾ ਨੰਬਰ ਜਿਹੜਾ Dimpy Dhillon ਦਾ ਹੀ ਹੈ।
ਕੁਝ ਇਸ ਤਰ੍ਹਾਂ ਦੀਆਂ ਵੀ ਅੰਦਰ ਵਰਕਰਾਂ ਨੇ ਮੰਗ ਕੀਤੀ ਵੀ ਜੇ Dimpy ਨਹੀਂ ਲੜਦੇ, ਵਾਪਸ ਨਹੀਂ ਆਉਂਦੇ ਤਾਂ ਸੁਖਬੀਰ ਸਿੰਘ ਬਾਦਲ ਲੜਨ, ਕੀ ਕਿਹਾ ਹੈਗਾ?
ਹਾਂਜੀ, ਹਾਂ, ਫਿਰ ਸਾਰੇ ਹਲਕੇ ਦੇ ਲੋਕਾਂ ਦੀ ਇਹੀ ਡਿਮਾਂਡ ਹੈ ਵੀ ਜੇ Dimpy Dhillon ਨਹੀਂ ਆ ਰਿਹਾ ਤਾਂ ਫਿਰ ਪ੍ਰਧਾਨ ਜੀ ਆਪ ਹਲਕੇ ਦੀ ਕਮਾਂਡ ਦੇਖਣ, ਆਪ ਸਾਂਭਣ।
ਤੁਹਾਨੂੰ ਲੱਗਦਾ Dimpy Dhillon ਨੂੰ ਵਾਪਸੀ ਕਰਨੀ ਚਾਹੀਦੀ ਜਾਂ ਕਿਸ ਤਰ੍ਹਾਂ ਦਾ ਕੀ ਸੋਚਦੇ ਕੀ ਹੈਗੇ ਹੋ ਆ ਜਦੋਂ ਪ੍ਰਧਾਨ ਜੀ ਕਹਿ ਰਹੇ ਕਿ ਮਨਪ੍ਰੀਤ ਵਾਲੀ ਗੱਲ ਹੀ ਕੋਈ ਨਹੀਂ?
ਹਾਂਜੀ, ਬਿਲਕੁਲ, ਉਹ ਤਾਂ ਫਿਰ ਹੁਣ ਪ੍ਰਧਾਨ ਜੀ ਨੇ ਵੀ ਅੰਦਰ ਕਿਹਾ ਵੀ ਇੱਦਾਂ ਦੀ ਤਾਂ ਕੋਈ ਗੱਲ ਹੀ ਨਹੀਂ ਸੀਗੀ, ਵੀ ਇਹਨਾਂ ਨੂੰ ਕਿਉਂ ਕਿਸੇ ਨੇ ਜਿਹੜੀਆਂ ਗੱਲਾਂ ਉਡਾਈਆਂ, ਅਫਵਾਹਾਂ ਉਡਾਈਆਂ, ਇਹਨਾਂ ਨੇ ਕਿਉਂ ਇੱਦਾਂ ਦਾ ਇਹ ਫੈਸਲਾ ਕਰਿਆ ਕਿ ਆਪਾਂ ਜਿਹੜਾ ਵੀ ਮਨਪ੍ਰੀਤ ਕਰਕੇ ਮੈਂ ਉੱਧਰ ਪਾਰਟੀ ਨੂੰ ਛੱਡ ਰਿਹਾ। ਤਾਂ ਉਹ ਕਿਹਾ ਹੀ ਗਿਆ, ਪ੍ਰਧਾਨ ਜੀ ਨੇ ਜਦੋਂ ਕਹਿਤਾ ਸੀ ਸਾਰੀਆਂ ਗੱਲਾਂ ਵਿੱਚ ਹੀ ਆ ਗਈਆਂ ਨਾ ਵੀ ਮਨਪ੍ਰੀਤ ਆ ਹੀ ਨਹੀਂ ਰਿਹਾ ਸ਼੍ਰੋਮਣੀ ਅਕਾਲੀ ਦਲ 'ਚ।
ਓਕੇ ਓਕੇ ਸਾਹਿਬ, ਮੀਟਿੰਗ ਅੰਦਰ ਜਾ ਕੇ ਆਏ ਸੁਖਬੀਰ ਸਿੰਘ ਬਾਦਲ ਨਾਲ ਹੋਈ ਹੈ, ਕੀ ਗੱਲਾਂ ਹੋਈਆਂ ਨੇ, ਕੀ ਲੱਗਦਾ ਹੈਗਾ?
ਗੱਲ ਤਾਂ ਉਹਨਾਂ ਨੇ ਇਹ ਕਹੀ ਆ ਵੀ ਸਰਦਾਰ ਹਰਦੀਪ ਸਿੰਘ Dimpy Dhillon ਮੇਰਾ ਛੋਟਾ ਭਰਾ, ਵੀ ਉਹਦੀ ਹਜੇ ਵੀ ਬੇਨਤੀ ਕਰਦਾ ਵੀ ਪਾਰਟੀ 'ਚ ਵਾਪਸ ਆ ਜੀ।
ਓਕੇ, ਤੇ ਫਿਰ ਜੇ ਨਹੀਂ ਤਾਂ ਕੀ ਕੋਈ ਇਹ ਗੱਲ ਵੀ ਹੋਈ ਕਿ ਸੁਖਬੀਰ ਬਾਦਲ ਆਪ ਉਮੀਦਵਾਰ ਰਹਿਣਗੇ?
ਅੱਛਾ, ਉਹਨੇ ਕਿਹਾ ਵੀ ਸਾਨੂੰ ਵੀ ਜਿਹੜੇ ਵਰਕਰ ਆ ਪਿੰਡਾਂ ਦੇ ਵੀ ਮੈਂ ਹਲਕਾ ਆਪ ਸੰਭਾਲੂ।
ਆਪ ਸੰਭਾਲਣ।
ਹਾਂਜੀ।
ਤੇ ਜੇ ਉਹ ਲੱਗਦਾ ਹੈਗਾ ਕੁਝ ਦਿਨਾਂ ਦਾ ਟਾਈਮ ਮੰਗਿਆ ਹੈਗਾ ਕਹਿੰਦੇ?
ਹਾਂ, ਕੁਝ ਦਿਨਾਂ ਦਾ ਟਾਈਮ ਮੰਗਿਆ ਜੀ, 10-15 ਦਿਨ ਦਾ।
ਓਕੇ, ਕੀ ਵਾਪਸੀ ਦੀ ਉਡੀਕ ਕਰਦੇ ਹਰਦੀਪ Dimpy Dhillon?
ਹਾਂਜੀ, ਵਾਪਸ। ਉਹ ਕਹਿੰਦੇ ਮੇਰਾ ਛੋਟਾ ਭਰਾ ਸੀ, ਬੇਨਤੀ ਕਰਦੇ, ਤੁਸੀਂ ਵਰਕਰ ਵੀ ਬੇਨਤੀ ਕਰੋ ਵੀ ਆਪਣੀ ਪਾਰਟੀ 'ਚ ਵਾਪਸ ਆਏ।
ਵਰਕਰਾਂ ਨੇ ਅੱਜ ਕੀ ਡਿਮਾਂਡ ਮੇਨ ਰੱਖੀ ਗਈ ਸੀ ਸੁਖਬੀਰ ਬਾਦਲ ਨੂੰ?
ਵਰਕਰਾਂ ਤੇ ਇਹੀ ਰੱਖਿਆ ਜੀ, ਜਾਂ ਤਾਂ Dimpy ਢਿੱਲੋਂ ਨੂੰ ਲੜਾਓ ਤੇ ਨਹੀਂ ਜੇ ਉਹ ਲੜਦੇ ਤਾਂ ਫਿਰ ਤੁਸੀਂ ਆਪ ਇਲੈਕਸ਼ਨ ਲੜੋ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।